ਐਮਐਲਏ ਮੋਲਕ ਮੁਰਦਾਬਾਦ! ਐਮਐਲਏ ਮੋਲਕ ਮੁਰਦਾਬਾਦ! ਐਮਐਲਏ ਮੋਲਕ ਮੁਰਦਾਬਾਦ! ਐਮਐਲਏ ਮੋਲਕ ਮੁਰਦਾਬਾਦ! ਪੱਤਰਕਾਰ ਭਰਾ ਜਿਹੜੇ ਤੁਹਾਡੀਆਂ ਆਵਾਜ਼ਾਂ ਚੱਕਦੇ ਆ, ਆਹ ਦੁਕਾਨਾਂ ਵਾਲਿਆਂ ਦੀਆਂ, ਆਹ ਸ਼ਹਿਰ ਵਾਲਿਆਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ। ਪਿਛਲੇ ਦਿਨੀਂ ਸੱਚ ਦੀ ਪੜਤਾਲ ਵਾਲਾ ਪੱਤਰਕਾਰ ਆਪਣਾ ਤਾਰਾ ਸਿੰਘ ਅਨਮੋਲ ਸਿੰਘ ਦੀ ਬਾਈ ਇੰਟਰਵਿਊ ਕਰਨ ਜਾਂਦਾ ਹੈ। ਜੇ ਕਿਸੇ ਕੋਲੇ ਅਹੁਦਾ ਹੈ, ਕੋਈ ਐਮਐਲਏ ਹੈ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਉਹ ਲੋਕਾਂ ਦੇ ਸਵਾਲ ਤਾਂ ਤੁਹਾਨੂੰ ਪੁੱਛਣਗੇ ਵੀ ਆਹ ਕੰਮ ਕਿਉਂ ਨਹੀਂ ਹੋਇਆ, ਤੁਸੀਂ ਵਾਅਦਾ ਕੀਤਾ ਸੀ, ਤੁਸੀਂ ਝੂਠ ਮਾਰਿਆ ਸੀ, ਤੁਸੀਂ ਹੁਣ ਕਿਉਂ ਨਹੀਂ ਕਰ ਰਹੇ, ਤੁਸੀਂ ਲੋਕਾਂ 'ਚ ਕਿਉਂ ਨਹੀਂ ਵਿਚਰ ਰਹੇ? ਜਿਗਰਾ ਰੱਖੋ ਯਾਰ, ਤੁਹਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਬੈਠੇ ਹੋ, ਸਹਿਣ ਸ਼ਕਤੀ ਰੱਖੋ। ਉਹਨੂੰ ਬੋਲਿਆ, ਆਂਹਦਾ ਮੈਂ ਤੁਹਾਨੂੰ ਪੱਤਰਕਾਰ ਹੀ ਨਹੀਂ ਮੰਨਦਾ। ਓਏ ਵਾਹ ਸੱਜਣਾ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਅਨਮੋਲ ਸਿੰਘ ਇਹਨਾਂ ਨੂੰ ਜ਼ਰੂਰਤ ਨਹੀਂ। ਇਹ ਲੋਕ ਪੱਖੀ ਪੱਤਰਕਾਰ ਹੈ, ਇਹ ਲੋਕਾਂ ਦੀਆਂ ਆਵਾਜ਼ਾਂ ਚੱਕਦੇ ਆ ਤੇ ਤੁਹਾਡੀਆਂ ਸਰਕਾਰਾਂ ਦਾ ਚਿੱਠਾ ਨੰਗਾ ਕਰਦੇ ਆ। ਤੇ ਤੂੰ ਕਵੇਂ ਵੀ ਤੇਰੇ ਤੋਂ ਸਰਟੀਫਿਕੇਟ ਲੈਣ ਆਉਣਗੇ, ਜੇ ਤੇਰਾ ਸਰਟੀਫਿਕੇਟ ਦੇਵੇਂਗਾ ਤਾਂ ਫੇਰ ਇਹ ਪੱਤਰਕਾਰ ਮੰਨੇ ਜਾਣਗੇ। ਇਸ ਕਰਕੇ ਸ਼ਹਿਰ ਵਾਲਿਆਂ ਨੂੰ ਮੈਂ ਭਰਾਵੋ ਇਹ ਗੱਲ ਰੱਖਣਾ ਚਾਹੁੰਦਾ, ਕੱਲ੍ਹ ਨੂੰ ਭੀੜਾਂ ਤੁਹਾਡੇ ਤੇ ਵੀ ਪੈਣੀਆਂ, ਇਹ ਖਬਰਾਂ ਤੁਹਾਡੇ ਤੇ ਵੀ ਚੱਕਦੇ ਆ। ਅੱਜ ਭਰਾਵੋ ਇਹ ਤੁਹਾਡੇ ਘਰਾਂ ਤੱਕ ਪਹੁੰਚ ਗਏ ਆ। ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕਦਾ ਹੈ, ਉਹਦੇ ਤੇ ਪਰਚੇ ਦਰਜ ਕਰਦੇ ਆ। ਜਿਹੜਾ ਜਾ ਕੇ ਇਹਨਾਂ ਦੇ ਘਰੇ ਚੌਕੀਆਂ ਭਰਦਾ ਹੈ, ਗੁੰਡਾਗਰਦੀ ਕਰਦਾ ਹੈ, ਤੇ ਭਰਾਵੋ ਉਹਦੇ ਸੋਲੇ ਗਾਉਂਦੇ ਆ। ਆਹ ਗੱਲ ਆ ਭਰਾਵੋ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਆਹ ਲੋਕ ਪੱਖੀ ਜਿਹੜੇ ਪੱਤਰਕਾਰ ਹੈ, ਜਿਨ੍ਹਾਂ ਨਾਲ ਧੱਕਾ ਹੋਇਆ, ਤੁਹਾਨੂੰ ਖੜਨ ਦੀ ਲੋੜ ਹੈ।
ਇੱਕ ਦਿਨ ਹੁਕਮ ਚੰਦ ਨੇ ਆਪਣੀ ਗਲੀ ਦੀਆਂ ਸਮੱਸਿਆਵਾਂ, ਆਪਣੀ ਕਲੋਨੀ ਦੀਆਂ ਸਮੱਸਿਆਵਾਂ ਦਿਖਾਈਆਂ, ਜਿਹਦੇ ਵਿੱਚ ਇੱਕ ਵਿਅਕਤੀ ਇਹ ਬੋਲ ਗਿਆ ਕਿ ਐਮਐਲਏ ਨੇ ਸ਼ਹਿਰ ਤੋਂ ਕੀ ਲੈਣਾ ਹੈ, ਉਹਦੀ ਆਪਣੀ 45 ਲੱਖ ਰੁਪਏ ਜਗ੍ਹਾ ਲੈ ਕੇ ਕੋਠੀ ਬਣ ਰਹੀ ਹੈ। ਉਸ ਤੋਂ ਪਤਾ ਨਹੀਂ ਮਨ 'ਚ ਕਿੰਨਾ ਕੁ ਗੁੱਸਾ ਆਇਆ ਕਿ ਇੱਕ ਪਰਚਾ ਬਣਾ ਕੇ, ਝੂਠੀ ਸਾਰੀ ਗੱਲਬਾਤ ਬਣਾ ਕੇ, ਜਿਹਦੀ ਅਸੀਂ ਜਾ ਕੇ ਥਾਣੇ ਸਾਰੀ ਦੇਖ ਕੇ ਵੀ ਆਏ ਹਾਂ, ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਹੁਕਮ ਚੰਦ ਤੇ ਐਮਐਲਏ ਦੀ ਦਖਲਅੰਦਾਜ਼ੀ ਨਾਲ 420 ਦਾ ਪਰਚਾ ਦੇ ਦਿੱਤਾ ਗਿਆ। 420 ਦਾ ਪਰਚਾ ਇੱਥੇ ਹੀ ਪਿੰਡ ਢੈਪੀ ਦੇ ਵਿੱਚ ਇੱਕ ਕਿਸਾਨ, ਗਰੀਬ ਕਿਸਾਨ ਨਾਲ ਠੱਗੀ ਮਾਰ ਗਿਆ ਏਜੰਟ। ਉਸਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ, ਐਸਐਸਪੀ ਦਫ਼ਤਰ ਗਿਆ, ਡੀਐਸਪੀ ਦਫ਼ਤਰ ਗਿਆ, ਐਸਐਚਓ ਕੋਲੇ, ਕਿਤੇ ਵੀ ਉਹਨੇ ਧੱਕੇ ਖਾਣ ਦੀ ਕਸਰ ਨਹੀਂ ਛੱਡੀ, ਪਰ ਕੋਈ ਪਰਚਾ ਨਹੀਂ ਹੋਇਆ। ਫਿਰ ਮਜਬੂਰੀ ਵੱਸ ਉਹਨੂੰ ਟੈਂਕੀ ਤੇ ਚੜ੍ਹਨਾ ਪਿਆ, ਤਾਂ ਵੀ ਪ੍ਰਸ਼ਾਸਨ ਨੇ ਭਰੋਸਾ ਦੇ ਕੇ ਉਤਾਰ ਲਿਆ, ਪਰ ਪਰਚਾ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਦੁਬਾਰਾ ਉਹ ਮਹੀਨੇ ਬਾਅਦ ਟੈਂਕੀ ਤੇ ਚੜ੍ਹਿਆ, ਫਿਰ ਵੀ ਪ੍ਰਸ਼ਾਸਨ ਨੇ ਆਥਣੇ 9 ਵਜੇ ਤੱਕ ਉਹ ਬੰਦੇ ਦੀ ਚੀਕ ਕਢਾ ਕੇ ਪਰਚਾ ਦਿੱਤਾ ਹੈ। ਤੇ ਹਾਲੇ ਤੱਕ ਉਹ 'ਚ ਕੋਈ ਗ੍ਰਿਫਤਾਰੀ ਨਹੀਂ, ਕੋਈ ਕੁਝ ਨਹੀਂ। ਪਰ ਇੱਥੇ ਨਾ ਕੋਈ ਇਨਕੁਆਇਰੀ, ਨਾ ਕੋਈ ਪੁੱਛਗਿੱਛ, ਨਾ ਪੁੱਛਤਾਛ ਜਿਹੜੀ ਆ ਕੀਤੀ ਗਈ, ਨਾ ਇਹ ਕਿਹਾ ਗਿਆ ਕਿ ਕੀ ਸਿੱਧਾ 420 ਦਾ ਪਰਚਾ ਦਰਜ ਕਰ ਦਿੱਤਾ ਗਿਆ। ਤੇ ਫਿਰ ਉਸ ਨੂੰ ਐਮਐਲਏ ਨੇ ਆਪਣੇ ਗੁਰਗਿਆਂ ਰਾਹੀਂ ਪ੍ਰਚਾਰਿਆ ਕਿ ਆਪਦੇ ਇਕੱਲੇ ਇਕੱਲੇ ਪੇਜ ਤੇ ਪੋਸਟਾਂ ਪਾਓ ਤਾਂ ਕਿ ਇਹ ਚੀਜ਼ ਦੇ ਉੱਤੇ ਭੰਡੀ ਪ੍ਰਚਾਰ ਸ਼ੁਰੂ ਕੀਤਾ ਜਾਵੇ। ਇਹ ਜਿਹੜਾ ਮੀਡੀਆ ਤੇ ਹਮਲਾ ਕੇਂਦਰ ਦੇ ਵਿੱਚ ਮੋਦੀ ਸਰਕਾਰ, ਪੰਜਾਬ ਦੇ ਵਿੱਚ Bhagwant mann ਸਰਕਾਰ ਤੇ ਜੈਤੋ ਦੇ ਵਿੱਚ ਐਮਐਲਏ ਅਮੋਲਕ ਸਿੰਘ ਕਰ ਰਿਹਾ ਹੈ, ਇਹ ਬਹੁਤ ਮੰਦਭਾਗਾ ਹੈ।
ਜਿਹੜਾ ਹੁਕਮ ਚੰਦ ਦਾ ਜਿਹੜੀ ਗੱਲ ਕੀਤੀ ਹੈ, ਉਹ ਉਹਦਾ ਹਿੱਸਾ ਹੈ, ਬਾਹਰੋਂ ਨਹੀਂ ਕੋਈ। ਇਸ ਕਰਕੇ ਮੈਂ ਤਾਂ ਮਿੰਨਤ ਕਰੂੰਗਾ, ਬੇਨਤੀ ਕਰੂੰ ਸਾਰੇ ਭਾਈਚਾਰੇ ਨੂੰ, ਇਹ ਜਿਹੜੀਆਂ ਨਿੱਜੀਕਰਨ ਦੀਆਂ ਨੀਤੀਆਂ ਹੈ, ਨਿੱਜੀਕਰਨ ਦੀਆਂ ਨੀਤੀਆਂ ਦੇ ਵਿੱਚ ਸਾਨੂੰ ਨੰਗ ਕਰਨਾ ਉਹਨਾਂ ਨੇ। ਇਸ ਕਰਕੇ ਸਾਨੂੰ ਜਿਹੜਾ ਇਕੱਠੇ ਹੋ ਕੇ ਇਹਨਾਂ ਦਾ ਮੁਕਾਬਲਾ ਕਰਨਾ ਪੈਣਾ। ਜੇ ਅਸੀਂ ਆਖੀਏ ਇਕੱਲੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ ਅਸੀਂ ਘੋਲ ਲੜ ਕੇ ਜਿਹੜਾ ਜਿੱਤ ਜਾਂਗੇ, ਇਹ ਬਿਲਕੁਲ ਗਲਤ ਹੈ। ਸਾਨੂੰ ਸਾਰੀ ਜਨਤਾ ਨੂੰ ਲੈਣਾ ਪਊਗਾ। 80% ਹੈ ਅਸੀਂ।
ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਮੀਡੀਆ ਸਾਡੀ ਗਰੀਬਾਂ ਦੀ ਆਵਾਜ਼ ਨੂੰ ਉਠਾਉਂਦਾ, ਜਿਹੜੀ ਆ ਗਰੀਬਾਂ ਦੀ ਇੱਕ ਇੱਕ ਵੋਟ ਦੇ ਨਾਲ 92 ਐਮਐਲਏ ਲੈ ਕੇ ਸਰਕਾਰ ਬਣੀ ਆ, ਅੱਜ ਉਸੇ ਸਰਕਾਰ ਨੂੰ ਇਸ ਮੀਡੀਆ ਤੋਂ ਡਰ ਆ। ਇਹ ਗਰੀਬ ਲੋਕਾਂ ਦੀ ਆਵਾਜ਼ ਨੂੰ ਉੱਪਰ ਉਹਨਾਂ ਲੋਕਾਂ ਤੱਕ ਨਾ ਪਹੁੰਚਾਇਆ ਜਾਵੇ, ਸਿਰਫ ਇਹਨਾਂ ਨੂੰ ਇਸ ਕਰਕੇ ਦਬਾਇਆ ਜਾ ਰਿਹਾ। ਤੇ ਮੈਂ ਇਹਨਾਂ ਲੋਕਾਂ ਨੂੰ, ਇਹਨਾਂ ਭੈਣ ਭਰਾਵਾਂ ਨੂੰ, ਜਿੰਨੀਆਂ ਵੀ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਨੂੰ ਇੱਕ ਬੇਨਤੀ ਕਰਦਾ, ਅੱਜ ਤੁਹਾਨੂੰ ਇਹਨਾਂ ਮੀਡੀਆ ਦਾ ਸਾਥ ਦੇਣਾ ਚਾਹੀਦਾ, ਜਿਨ੍ਹਾਂ ਨੇ ਇਹਨਾਂ ਲੋਕਾਂ ਦੀ ਆਵਾਜ਼ ਨੂੰ ਲੋਕਾਂ ਦੇ ਵਿੱਚ ਉਜਾਗਰ ਕਰਨਾ। ਨਿੱਕੇ ਨਿੱਕੇ ਜਿਹੜੇ ਘਪਲੇ ਕੀਤੇ ਇਹਨਾਂ ਦੇ। ਮੈਂ ਕੱਲ ਜੈਤੋ ਹਲਕੇ ਦੇ ਵਿੱਚ ਹੁਕਮ ਚੰਦ ਜੀ ਦੇ ਘਰ ਦੇ ਕੋਲ ਗਿਆ, ਉੱਥੇ ਮੈਂ ਮਿਸਤਰੀ ਨੂੰ ਪੁੱਛਿਆ ਕਿ ਇੰਟਰਲੋਕ 'ਚ ਨਹੀਂ ਜਾ ਰਿਹਾ ਸੀ? ਮੈਂ ਕਿਹਾ ਇਹਦੇ ਵਿੱਚ ਸੀਮੈਂਟ ਮਿਲਾਇਆ? ਕਹਿੰਦਾ ਬਾਈ ਜੀ ਨਹੀਂ, ਮੇਰੇ ਕੋਲ ਵੀਡੀਓ ਪਈ ਆ, ਕਹਿੰਦਾ ਸੀਮੈਂਟ ਨਹੀਂ ਮਿਲਾਇਆ। ਫਿਰ ਦੁਬਾਰਾ ਪੁੱਛਿਆ ਮੈਂ ਉਹਨੂੰ, ਮੈਂ ਕਿਹਾ ਬਾਈ ਸੱਚ ਬੋਲਦਾ? ਕਹਿੰਦਾ ਯਾਰ ਸੱਚ ਬੋਲਦਾ, ਪਰ ਤੁਸੀਂ ਵੀਡੀਓ ਨਾ ਬਣਾਓ ਮੇਰੀ।
ਹਰ ਹੱਕ ਮੰਗਦੇ ਬੰਦੇ ਤੇ ਡਾਂਗ ਵਰਾਈ ਜਾ ਰਹੀ ਆ। ਹਰ ਸਰਕਾਰ ਦੇ ਆਲੋਚਕ ਨੂੰ ਪਰਚਿਆਂ ਰਾਹੀਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਸ ਪੁਲਸੀਆ ਰਾਜ ਜੋ ਪੰਜਾਬ ਨੂੰ ਬਣਾਇਆ, ਉਹਦੇ ਤਹਿਤ ਹੀ ਜੈਤੋ ਦੇ ਵਿੱਚ ਇੱਕ ਪੱਤਰਕਾਰ ਤੇ ਨਜਾਇਜ਼ ਪਰਚਾ ਐਮਐਲਏ ਅਮੋਲਕ ਸਿੰਘ ਦੇ ਕਹਿਣ ਤੇ ਹੋਇਆ। ਕਿ ਮਰਾੜ ਪਿੰਡ ਦੇ ਕੱਲ ਇੱਕ ਵੀਰ ਨੇ ਪੋਸਟ ਪਾਈ ਕਿ ਇੱਕ ਟਰੈਵਲ ਏਜੰਟ ਮੇਰੇ 21 ਲੱਖ ਰੁਪਏ ਮਾਰ ਗਿਆ। ਥਾਣੇ ਸਾਦਕ ਵੀ ਦਰਖਾਸਤ ਦਿੱਤੀ, ਫਰੀਦਕੋਟ ਦੇ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ। ਉਹ ਕਹਿੰਦਾ ਪਤਾ ਨਹੀਂ ਕਿੰਨੂੰ ਕਿੰਨੂੰ ਮੈਂ ਕਹਿ ਕੇ ਹੰਬ ਗਿਆ, ਮੈਨੂੰ ਇਨਸਾਫ ਨਹੀਂ ਮਿਲਿਆ। ਤੇ ਉਹਨੇ ਕੱਲ ਸੋਸ਼ਲ ਮੀਡੀਆ ਤੇ ਗੰਨ ਚੱਕ ਕੇ ਫੋਟੋ ਪਾਈ ਹੋਈ ਸੀ, ਕਹਿੰਦਾ ਖਿਚਾਈ ਸ਼ੌਂਕੀਆ ਸੀ ਇਹ ਫੋਟੋ, ਪਰ ਲੱਗਦਾ ਕਿ ਹੁਣ ਇਹ ਸ਼ੌਂਕੀਆ ਰਹਿਣੀ ਨਹੀਂ।
ਇਹ ਪੰਜਾਬ ਦੇ ਹਾਲਾਤ ਜਿਹੜਾ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਚਲੋ ਅਸੀਂ ਉਹਨੂੰ ਕਿਹਾ ਕਿ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇਰੇ ਨਾਲ ਆ, ਤੈਨੂੰ ਇਸ ਤਰ੍ਹਾਂ ਦਾ ਕਦਮ ਚੱਕਣ ਦੀ ਜ਼ਰੂਰਤ ਨਹੀਂ ਹੈ। ਇਹ ਮੂੰਹ ਬੋਲਦੀ ਤਸਵੀਰ ਆ ਪੰਜਾਬ ਦੇ ਵਿੱਚ ਕਿ ਕਿਵੇਂ ਲੁੱਟ ਖੋਹ ਦਾ ਰਾਜ ਚੱਲ ਰਿਹਾ ਤੇ ਹਰ ਲੁੱਟ ਖੋਹ ਦੇ ਵਿੱਚ ਇਹਨਾਂ ਦੇ 92, 93, 94 ਕਿੰਨੇ ਜਿੰਨੇ ਵੀ ਹੈਗੇ ਆ ਉਹਨਾਂ ਦਾ ਹਿੱਸਾ ਇਹ। ਤੇ ਬਾਕੀ ਜੈਤੋ ਵਾਲਾ, ਮੈਂ ਤਾਂ ਜੈਤੋ ਦੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, ਪੱਤਰਕਾਰ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸ਼ਹਿਰ 'ਚ 25-30 ਥਾਵਾਂ ਤੇ ਤੇ ਹਰੇਕ ਪਿੰਡ 'ਚ ਇੱਕ ਦਾਨ ਪਾਤਰ ਲਾ ਦਿਓ ਕਿ ਐਮਐਲਏ ਅਮੋਲਕ ਦੀ ਗਰੀਬੀ ਕੱਢਣ ਲਈ ਇਹਦੇ 'ਚ ਦਾਨ ਪਾਓ। 5-10 ਰੁਪਏ ਮਹੀਨੇ ਬਾਅਦ ਮੈਂ ਵੀ ਪਾ ਦਿਆ ਕਰੂੰਗਾ। ਸਾਰੇ ਪੰਜ ਪੰਜ ਸ਼ਹਿਰ 'ਚ ਲਾ ਦਿਓ ਦਾਨ ਪਾਤਰ, ਪਿੰਡਾਂ 'ਚ ਲਾ ਦਿਓ ਤਾਂ ਕਿ ਇਹਦੀ ਗੁਰਬਤ ਨਿਕਲ ਜੇ।